ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਤੋਂ ਲੈ ਕੇ ਅਗਲੇ 3-4 ਦਿਨ, ਯਾਨੀ ਕਿ 12 ਤੋਂ 15 ਸਤੰਬਰ ਦੇ ਮੌਸਮ ਦੀ। ਮੌਨਸੂਨ ਮੀਂਹ ਪੰਜਾਬ ਦੇ ਵਿੱਚ ਕਿੰਨੇ ਕੁ ਲੱਗ ਸਕਦੇ ਨੇ ਆਉਂਦੇ ਦਿਨਾਂ ਦੇ ਵਿੱਚ ਤੇ ਕਿੰਨੀ ਕੁ ਸਰਗਰਮ ਰਹੇਗੀ ਮੌਨਸੂਨ, ਇਹ ਵੀ ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀਆਂ ਜੋ ਲਾਈਵ ਸੈਟਲਾਈਟ ਤਸਵੀਰਾਂ ਨੇ, ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਵੇਰ ਦੇ ਟਾਈਮ ਦੀਆਂ। ਲਗਭਗ ਇਸ ਵੇਲੇ 8 ਵੱਜਣ ਜਾ ਰਹੀ ਹੈ ਜੀ ਸਵੇਰ ਦੇ, ਔਰ ਦਿਨ ਹੈ ਅੱਜ ਸ਼ੁੱਕਰਵਾਰ ਦਾ, 12 ਸਤੰਬਰ ਦਾ। ਜੇਕਰ ਇਸ ਵੇਲੇ ਦੀ ਆਪਾਂ ਤਸਵੀਰ ਦੇਖਦੇ ਹਾਂ ਤੇ ਪੰਜਾਬ ਦੇ ਨਕਸ਼ੇ ਦੇ ਵਿੱਚ ਤੁਸੀਂ ਦੇਖ ਸਕਦੇ ਹਾਂ, ਬਿਲਕੁਲ ਸਾਫ਼ ਹੈ ਮੌਸਮ ਤੇ ਲਗਭਗ ਬਹੁਤੇ ਭਾਗਾਂ ਦੇ ਵਿੱਚ ਧੁੱਪ ਜਿਹੜੀ ਹੈ ਚੜ੍ਹੀ ਹੋਈ ਹੈ, ਕਿਤੇ ਕੋਈ ਤਬਦੀਲੀ ਮੌਸਮ ਦੇ ਵਿੱਚ ਨਜ਼ਰ ਨਹੀਂ ਆ ਰਹੀ। ਜੇਕਰ ਆਪਾਂ ਗੱਲ ਕਰੀਏ ਅਗਲੇ 2-3 ਦਿਨਾਂ ਦੀ, 15 ਸਤੰਬਰ ਤੱਕ, ਤਾਂ ਵੱਡੇ ਮੀਂਹ ਦੇ ਕੋਈ ਆਸਾਰ ਨਹੀਂ ਹੈ ਜੀ। ਮੌਸਮ ਠੀਕ ਠਾਕ ਰਹਿਣ ਦੇ ਆਸਾਰ ਹੋਣਗੇ। ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਕੁਝ ਖੇਤਰਾਂ ਦੇ ਵਿੱਚ ਦਰਜ ਹੋ ਸਕਦੇ ਨੇ, ਉਹ ਵੀ ਕੁੱਲ ਮਿਲਾ ਕੇ ਦੁਆਬਾ ਖੇਤਰ, ਪੁਆਧ ਖੇਤਰ ਤੇ ਮਾਲਵੇ ਦੇ ਕੁਝ ਪੂਰਬੀ ਖੇਤਰਾਂ ਦੇ ਵਿੱਚ ਮੀਂਹ ਦੇ ਜਿਹੜੇ ਚਾਂਸ ਲੱਗਦੇ, ਆਸਾਰ ਜਿਹੜੇ ਆ ਲੱਗਦੇ ਨਜ਼ਰ ਆ ਸਕਦੇ ਨੇ ਅਗਲੇ 2-3 ਦਿਨਾਂ ਦੇ ਵਿੱਚ, 12 ਤੋਂ ਲੈ ਕੇ 15 ਸਤੰਬਰ ਦੇ ਵਿਚਕਾਰ। ਇਸ ਤਰ੍ਹਾਂ ਜਿਹੜੇ ਪਹਾੜਾਂ ਦੇ ਵਿੱਚ, ਯਾਨੀ ਕਿ ਉੱਤਰਾਖੰਡ ਹੋ ਗਿਆ, ਹਿਮਾਚਲ ਹੋ ਗਿਆ, ਇਹਨਾਂ ਖੇਤਰਾਂ ਦੇ ਵਿੱਚ ਗਤੀਵਿਧੀਆਂ ਮੌਨਸੂਨ ਦੀਆਂ ਜਾਰੀ ਰਹਿਣਗੀਆਂ। ਤੇ ਜਿਹੜੀ ਮੌਨਸੂਨ ਟਰਫ, ਮੌਨਸੂਨ ਦੀ ਲਾਈਨ ਪਹਿਲਾਂ ਉੱਤਰ ਭਾਰਤ ਵੱਲ ਬਣੀ ਹੋਈ ਸੀ, ਉਹ ਹੁਣ ਹੇਠਾਂ ਖਿਸਕ ਚੁੱਕੀ ਹੈ ਤੇ ਮੱਧ ਭਾਰਤ ਵੱਲ ਜਿਹੜੀਆਂ ਨੇ ਇਹ ਮੌਨਸੂਨ ਟਰਫ ਇਸ ਵੇਲੇ ਮੌਜੂਦ ਹੈਗੀ ਆ। ਸੋ ਜਿਹਦੇ ਸਦਕਾ ਰਾਜਸਥਾਨ ਦੇ ਬਹੁਤੇ ਖੇਤਰ, ਹਰਿਆਣੇ ਦੇ ਬਹੁਤੇ ਖੇਤਰ, ਪੰਜਾਬ ਦੇ ਬਹੁਤੇ ਖੇਤਰ ਹੈ ਜਿਹੜੇ ਉਹ ਮੀਂਹਾਂ ਤੋਂ ਸਖਣੇ ਨੇ। ਸੋ ਆਉਂਦੇ ਦਿਨਾਂ ਦੇ ਜੇਕਰ ਟੈਂਪਰੇਚਰ ਦੀ ਆਪਾਂ ਗੱਲ ਕਰਦੇ ਹਾਂ, ਟੈਂਪਰੇਚਰ ਜਿੱਥੇ 35 36 ਦੇ ਚੱਲਦੇ ਪਏ ਨੇ ਮੈਕਸੀਮਮ ਟੈਂਪਰੇਚਰ, ਇਹਨਾਂ ਦੇ ਵਿੱਚ 1-2 ਡਿਗਰੀ ਦਾ ਵਾਧਾ ਹੋ ਸਕਦਾ, ਕਿਉਂਕਿ ਧੁੱਪਾਂ ਲੱਗਣੀਆਂ ਨੇ, ਅੱਜ ਵੀ ਲੱਗਣੀਆਂ, ਆਉਂਦੇ 2-3 ਦਿਨਾਂ ਦੇ ਵਿੱਚ ਵੀ ਲੱਗਣੀਆਂ। ਇਹ ਟੈਂਪਰੇਚਰ 37 38 ਦੇ ਜਾ ਸਕਦੇ ਨੇ। ਇਸ ਤੋਂ ਇਲਾਵਾ ਹਰਿਆਣਾ ਦੇ ਵਿੱਚ ਵੀ ਟੈਂਪਰੇਚਰ 35 ਦੇ ਆਸ-ਪਾਸ ਚੱਲਦੇ ਪਏ ਨੇ ਮੈਕਸੀਮਮ, ਉੱਥੇ ਵੀ 1-2 ਡਿਗਰੀ ਦਾ ਵਾਧਾ ਟੈਂਪਰੇਚਰ ਦੇ ਵਿੱਚ ਹੋ ਸਕਦਾ ਹੈ। ਸੋ ਇੱਕ ਨਜ਼ਰ ਤੁਹਾਨੂੰ ਅਪਡੇਟ ਤੇ ਲਾਵਾਂਗੇ ਜੋ ਅੱਜ IMD ਯਾਨੀ ਕਿ ਭਾਰਤੀ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। ਪੰਜਾਬ ਦੇ ਲਈ ਵਾਰਨਿੰਗ ਹੈ, 12 ਸਤੰਬਰ ਦੀ ਤਰੀਕ ਪਈ ਹੋਈ ਹੈ। 12 ਤੋਂ ਲੈ ਕੇ 12, 13, 14, 15, 16, 17, 18, 18 ਤਰੀਕ ਤੱਕ ਨੋ ਵਾਰਨਿੰਗ ਇੱਥੇ ਲਿਖਿਆ ਹੋਇਆ, ਯਾਨੀ ਕਿ ਵੱਡੇ ਪੱਧਰ ਤੇ ਕੋਈ ਅਲਰਟ ਨਹੀਂ ਹੈ। ਨਿੱਕੀ ਮੋਟੀ ਕਾਰਵਾਈਆਂ ਤੋਂ ਇਨਕਾਰ ਨਹੀਂ ਹੈ। ਹਲਕੇ ਦਰਮਿਆਨੇ ਛਰਾਟੇ ਮੀਂਹ ਕੁਝ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ, ਇਸ ਤੋਂ ਇਨਕਾਰ ਨਹੀਂ ਕਰ ਸਕਦੇ ਆਪਾਂ। ਤੇ ਵੱਡੇ ਪੱਧਰ ਤੇ ਅਤੀ ਭਾਰੀ ਮੀਂਹ ਜਿਹੜੇ ਆ ਜਾਂ ਜ਼ਬਰਦਸਤ ਮੀਂਹ ਜਿਹੜੇ ਹੁੰਦੇ ਆ, ਉਹ ਨਹੀਂ ਲੱਗਣੇ। ਉਹ ਸਿਸਟਮ ਪਿੱਛੇ ਲੰਘ ਚੁੱਕੇ ਨੇ ਤੇ ਹੁਣ ਆਉਂਦੇ ਦਿਨਾਂ ਦੇ ਵਿੱਚ ਜੇਕਰ ਕੋਈ ਇੱਦਾਂ ਦੇ ਆਸਾਰ ਬਣਦੇ ਆ, ਕੋਈ ਸਿਸਟਮ ਤਕੜਾ ਆਉਂਦਾ, ਤੇ ਉਹਦੀ ਅਪਡੇਟ ਅਸੀਂ ਤੁਹਾਨੂੰ ਲਾਈਵ ਆ ਕੇ ਦਿਆਂਗੇ। ਫਿਲਹਾਲ 12 ਤੋਂ ਲੈ ਕੇ 15 ਸਤੰਬਰ ਦੇ ਵਿਚਕਾਰ ਭਾਰੀ ਮੀਂਹ ਦੇ ਕੋਈ ਅਲਰਟ ਨਹੀਂ ਹੈ, ਨੋ ਵਾਰਨਿੰਗ ਇੱਥੇ ਲਿਖਿਆ ਹੋਇਆ। ਕੁਝ ਖੇਤਰਾਂ ਦੇ ਵਿੱਚ ਹਲਕੇ ਮੋਟੇ ਮੀਂਹ ਜਿਹੜੇ ਆ ਜਾਰੀ ਰਹਿ ਸਕਦੇ ਨੇ, ਉਹ ਵੀ ਕੁਝ ਖੇਤਰਾਂ ਦੇ ਵਿੱਚ। ਬਾਕੀ ਮੌਸਮ ਲਗਭਗ ਸਾਫ਼ ਰਹੇਗਾ। ਸ਼ੁਕਰੀਆ ਜੀ।